ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ, ਜੋ ਵੀ ਇਹ ਭੈਣ ਭਰਾ ਚੈਨਲ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਅੱਜ ਦੀ ਵਿਜ਼ਿਟ ਪਿੰਡ ਕੋਟਲੀ ਵਿਸਾਖਾ ਸਿੰਘ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਬਾਈ ਹਰਚੰਦ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। ਦੋ ਮੱਝਾਂ ਲੈ ਕੇ ਆਇਆ, ਇੱਕ ਨੀਲੀ ਰਾਵੀ ਦੇ ਵਿੱਚ, ਇੱਕ ਮੋਹਰਾ ਦੇ। ਸਾਰੀ ਡਿਟੇਲ ਲੈ ਕੇ ਦਿੰਨੇ ਆ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰ ਲਿਓ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ। ਤੇ ਆਪਣੀ ਨਰਖ ਪਰਖ ਕਰਕੇ ਤਸੱਲੀ ਪਸ਼ੂ ਨੂੰ ਖਰੀਦਿਆ ਕਰੋ, ਕਿਤਿਓਂ ਵੀ ਖਰੀਦਦੇ ਜੇ ਕਿਸੇ ਵੀ ਵੀਡੀਓ ਤੋਂ, ਕਿਉਂਕਿ ਪੈਸੇ ਬੜੇ ਔਖੇ ਬਣਦੇ ਆ ਤੇ ਪੈਸੇ ਦਾ ਜਿਹੜਾ ਇਹ ਲਾਹਾ ਲਿਆ ਕਰੋ ਜ਼ਰੂਰ, ਬੇਨਤੀ ਪ੍ਰਵਾਨ ਕਰਿਆ ਕਰੋ। ਆਓ ਬਾਈ ਹਰਚੰਦ ਸਿੰਘ ਨਾਲ ਕਰਕੇ ਤੇ ਡਿਟੇਲ ਦਈਏ ਤੁਹਾਨੂੰ ਸਾਰੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ, ਵਧੀਆ।
ਵਧੀਆ ਚਾਹੀਦੇ ਆ। ਤੇ ਅੱਜ ਫਿਰ ਕਿੰਨੀਆਂ ਲੈਂਦੀਆਂ?
ਇਹ ਸੰਧੂ ਸਾਹਿਬ ਦੋ ਆ, ਇੱਕ ਆ ਮੋਹਰਾ ਦੀ ਝੋਟੀ ਤੇ ਇੱਕ ਨੀਲੀ ਜੀ ਆ।
ਤੇ ਨਾਮ ਦੱਸ ਦਈਏ ਜੀ।
ਨਾਮ ਸੰਧੂ ਸਾਹਿਬ ਹਰਚੰਦ ਸਿੰਘ।
ਹਾਂਜੀ।
ਹਾਂਜੀ, ਪਿੰਡ ਕੋਟਲੀ ਵਸਾਵਾ ਸਿੰਘ।
ਹਾਂਜੀ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਜੀ 98764 38618।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਮੋਹਰਾ ਤੋਂ ਕਰੀਏ ਸ਼ੁਰੂ। ਕੱਟੀ ਤੇ ਕੱਟਾ ਮਗਰ ਇਹਦੇ?
ਇਹਦੇ ਮਗਰ ਕੱਟਾ ਸੰਧੂ ਸਾਹਿਬ, ਇਹ ਨਾ 10 ਦਿਨ ਹੋ ਗਏ ਸੂਈ ਨੂੰ।
ਠੀਕ ਹੈ।
ਤੇ 10 ਲੀਟਰ ਦੁੱਧ ਤਿਆਰ ਹੈ ਇਹਦੇ ਥੱਲੇ।
10 ਕਿਲੋ।
ਹਾਂਜੀ।
ਸਿੰਗ ਸੁੰਗ ਬੜਾ ਸੋਹਣਾ ਲੱਗਾ ਹਨਾ?
ਹਾਂਜੀ, ਹਾਂਜੀ।
ਨਿੱਕਾ ਕੌੜੀ ਨਸਲ ਚ ਆ ਪੂਰੀ। ਜਵਾਨ ਵੀ ਤੁਹਾਡੇ ਜਿੱਡੀ ਹਨਾ?
ਹਾਂਜੀ, ਹਾਂਜੀ, ਜਵਾਨ ਪੂਰੀ ਹੈ।
ਨਹੀਂ, ਜਵਾਨ ਵਾਕਈ। ਤੇ ਖੋਲ ਕੇ ਸਾਨੂੰ ਜਾਂ ਖੋਲ ਕੇ ਤੋਰਾ ਤਾਰਾ ਕਰਾਈਏ ਚੈੱਕ। ਲਓ ਜੀ, ਕਿਆ ਬਾਤਾਂ ਸੱਜਣੋ, 10 ਕਿਲੋ ਦੁੱਧ ਦੱਸ ਰਹੇ ਆ। ਤੇ ਝੋਟੀ ਮੋਹਰਾ ਦੀ ਤੇ ਸੂਆ ਪਹਿਲਾ ਤੇ ਦੂਜਾ ਜੀ?
ਦੂਜਾ ਸੂਆ।
ਦੂਜਾ ਸੂਆ। ਲਓ ਜੀ। ਕਿਆ ਬਾਤਾਂ। ਬਾਕੀ ਕੱਦ ਕਾਠ ਦੀ ਸੱਜਣੋ ਚੰਗੀ ਆ, ਵੱਡੀ ਆ, ਲਾਇਓ ਜੀ। ਲਓ। ਲਓ ਜੀ। ਤੇ ਲਓ ਆ ਮਗਰ ਜੇ ਮੇਲ ਕਾਫ ਕੱਟਾ ਸੱਜਣੋ, ਦੂਜਾ ਸੂਆ, ਚੰਗੇ ਵੱਡੇ ਢਾਂਚੇ ਦੀ ਆ ਤੇ ਛੋਟੀ ਨਹੀਂ ਆ। ਤੇ ਚਵਾਈ ਚੁਈ ਬਿਲਕੁਲ ਓਕੇ ਹੈ ਨਾ?
ਹਾਂਜੀ, ਹਾਂਜੀ, ਬਹੁਤ ਸੋਹਣੀ।
ਠੀਕ ਹੈ, ਲਓ ਜੀ। ਥਣ ਥੁਣ ਬੜਾ ਸੋਹਣਾ ਲੱਗਾ ਹਨਾ?
ਹਾਂਜੀ, ਬਹੁਤ ਸੋਹਣਾ।
ਬਿਲਕੁਲ ਤੇ ਥਣ ਸਾਰਾ ਹੀ।
ਹਾਂਜੀ।
ਲਓ ਸੱਜਣੋ, ਇੱਕ ਵਾਰ ਗਾੜੀਆਂ ਵੀ ਚੈੱਕ ਕਰ ਲਓ। ਥਣ ਮੂੰਹ ਦੀ ਤੇ ਬਿਲਕੁਲ ਫੇਸ ਕੁਆਲਿਟੀ ਸੋਹਣੀ ਆ। ਬਾਕੀ ਰਹਿ ਗਈ ਰੇਟ ਦੀ ਗੱਲ ਤੇ ਬਾਈ ਹਰਚੰਦ ਸਿੰਘ ਕਿੰਨੇ ਦੀ ਦੇ ਦਈਏ?
ਇਹ ਸੰਧੂ ਸਾਹਿਬ ਆਪਾਂ 85,000 ਦੀ ਮੁੱਲ ਇਹਦਾ ਕਰਦੇ, 85,000 ਦੀ ਦੇ ਦਾਂਗੇ।
ਤੇ ਕੋਈ ਛੱਡ ਦਾਂ ਕੋਈ ਹਜ਼ਾਰ ਦੋ ਹਜ਼ਾਰ?
ਕਰ ਦਾਂਗੇ ਮਾਣ ਤਾਨ।
ਹੈਂ?
ਕਰਾਂਗੇ ਮਾਣ ਤਾਨ।
ਹਜ਼ਾਰ ਛੱਡ ਦੋ।
84,000 ਦੀ ਛੱਡ ਦਾਂਗੇ।
84 ਦੀ ਦੇ ਦਿਓ।
84,000 ਦੀ ਦੇ ਦਾਂਗੇ।
ਠੀਕ ਹੈ। ਤੇ ਦੂਜੇ ਨੰਬਰ ਤੇ ਆ ਗਈ ਨੀਲੀ ਰਾਵੀ, ਉਹ ਚੁੰਘੀ ਜਾਂਦਾ ਬੱਚਾ, ਬੱਚਾ ਚੁੰਘੀ ਜਾਂਦਾ ਜੀ। ਕੱਟੀ ਇਹਦੇ ਮਗਰ?
ਇਹਦੇ ਮਗਰ ਸੰਧੂ ਸਾਹਿਬ ਕੱਟੀ ਆ।
ਠੀਕ ਹੈ ਜੀ। ਆ ਸੱਜਣੋ ਨੀਲੀ ਦੀ ਕੱਟੀ ਜੇ ਮਗਰ, ਤੇ ਲਿਆਓ ਵੀਰ, ਖੋਲ ਲਿਆਓ। ਕੱਟੀ ਬੜੀ ਸੋਹਣੀ ਹੈ ਨਾ?
ਹਾਂਜੀ, ਕੱਟੀ ਬਹੁਤ
ਹਾਂ, ਚੀਰ ਤੇ
ਕੱਟੀ ਮਾਂ ਜ਼ਿਆਦਾ ਨੀਲੀ ਜੇ।
ਹਾਂ, ਤੇ ਇਹ ਵੀ ਦੂਜਾ ਸੂਆ ਹੀ ਆ?
ਹਾਂਜੀ, ਇਹ ਦੂਜਾ ਮੰਨ, ਤੀਜਾ ਮੰਨ ਲੈ, ਦੂਜਾ ਵੀ ਸੂਆ ਹੀ ਆ।
ਨਹੀਂ ਦੂਜਾ, ਇਹ ਵੀ ਚੰਗੀ ਪਲੀ ਪਲੋਸੀ ਹਨਾ ਜੀ। ਲਓ ਜੀ, ਕਿਆ ਬਾਤਾਂ, ਸੋਹਣੀ ਸੱਜਣੋ ਪੂਰੀ। ਬਾਕੀ ਲਹੂ ਪਿੱਤ ਦੇ ਵਿੱਚ ਆ, ਇਹ ਕਿ ਕੈਮਰੇ ਤੋਂ ਬੜੀਆਂ ਘਾਬਰਦੀਆਂ।
ਹਾਂਜੀ, ਕੈਮਰੇ ਤੋਂ ਥੋੜ੍ਹੀਆਂ ਜਿਹੀਆਂ ਸੰਧੂ ਸਾਹਿਬ ਡਰ ਜਾਂਦੀਆਂ, ਜਿਹੜੀਆਂ ਘਰਾਂ ਘਰਾਂ ਦੇ ਡੰਗਰ ਆਉਂਦੇ ਨਾ। ਆਪਾਂ ਨੂੰ ਹੁਣੇ ਜੇ ਆਈ ਹੈ ਮੱਝ, ਹੁਣੇ ਲਾ ਕੇ ਹਟੇ ਤੇ ਉਹਨਾਂ ਨੇ ਚਲੋ 8 ਲੀਟਰ ਦੁੱਧ ਦੱਸਿਆ, ਆਪਾਂ ਧਾਰਾਂ ਮਾਰ ਕੇ ਲਏ ਆ ਤੇ ਉਹਨਾਂ 8 ਦੱਸਿਆ, ਆਪਾਂ 7 ਲੀਟਰ ਹੀ ਦੱਸਦੇ ਆ। ਪੱਕਾ ਦੁੱਧ 7 ਲੀਟਰ ਹੋਊਗਾ।
ਠੀਕ ਹੈ, 7 ਕਿਲੋ। ਤੇ ਬਾਕੀ ਰਹਿ ਗਈ ਰੇਟ ਦੀ, ਕਿੰਨੇ ਕੁ ਦੀ ਦੇ ਦੀ?
ਰੇਟ ਸੰਧੂ ਸਾਹਿਬ ਇਹਦਾ ਜਾਇਜ਼ ਹੀ, ਆਪਾਂ ਪੂਰੇ 70,000 ਦੀ ਦੇ ਦੇਣੀ ਆ ਨਾ, ਬਿਲਕੁਲ ਜਾਇਜ਼ ਜਿੰਨੇ ਦੀ।
70 ਕੁ ਦੀ?
ਹਾਂਜੀ, 70।
ਠੀਕ ਹੈ। ਤੇ ਦੁੱਧ ਆਹੋ, ਦੁੱਧ ਵਾਧੂਗਾ ਜੀ।
ਹਾਂਜੀ, ਦੁੱਧ ਵਧੂਗੀ ਚਲੋ ਨਾ।
ਤਾਜੀ ਸੂਈ ਹੈ ਜੀ, ਕਿਹੜਾ ਕਿੰਨੇ ਕੁ, 10 ਕੁ ਦਿਨਾਂ ਦੀ ਹੋਊ?
ਹਾਂਜੀ, 8-10 ਦਿਨਾਂ ਦੀ ਹੈ ਜੀ।
ਆਹ, 8-10 ਦਿਨਾਂ ਦੀ ਹੈਗੀ ਕੱਟੀ ਹਨਾ। ਤੇ ਲਓ ਬਈ ਸੱਜਣੋ, ਦੁੱਧ ਜਿਹੜਾ ਇਹ ਹੋਰ ਅਜੇ ਕਰ ਆਊਗੀ। ਤੇ ਵੀਰ ਕਹਿੰਦਾ ਆਪਾਂ ਲਿਆਂਦੀ ਅਜੇ ਲਾ ਲੂ ਕੇ ਢੇਰ ਦੁੱਧ 7-8 ਕਿਲੋ ਜਿਹੜਾ ਹੈਗਾ, 7 ਕਿਲੋ। ਬਾਕੀ ਫਿਰ ਵੀ ਆਪਣੀ ਨਿਰਖ ਪਰਖ ਕਰਿਓ, ਕਰਕੇ ਤਸੱਲੀ ਤੇ ਫਿਰ ਲੈ ਕੇ ਜਾਇਓ। ਪਿੰਡ ਕੋਟਲੀ ਵਿਸਾਖਾ ਸਿੰਘ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਹਰਚੰਦ ਸਿੰਘ ਦੇ ਫਾਰਮ ਤੇ ਦੋ ਮੱਝਾਂ। ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।